ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਵਿਆਹ ਸ਼ਾਦੀਆਂ ਤੇ ਸੋਨੇ ਦੇ ਗਹਿਣੇ ਲੜਕੀ ਅਤੇ ਲੜਕੇ ਦੋਨਾਂ ਦੇ ਪਰਿਵਾਰਾਂ ਵੱਲੋਂ ਬਣਾਏ ਜਾਂਦੇ ਹਨ ਪਰ ਕੁਝ ਹੀ ਦਿਨਾਂ ਵਿੱਚ ਸੋਨੇ ਦਾ ਰੇਟ ਵੱਧ ਕੇ 85000 ਰੁਪਏ ਪ੍ਰਤੀ 10 ਗ੍ਰਾਮ ਹੋ ਗਿਆ ਜਿਸ ਕਾਰਨ ਇਸ ਦੀ ਖਰੀਦ ਕਰਨਾ ਆਮ ਆਦਮੀ ਦੇ ਬਸ ਤੋਂ ਬਾਹਰ ਹੋ ਗਿਆ ਹੈ ਉੱਥੇ ਹੀ ਸੋਨੇ ਦੇ ਰੇਟ ਵਧਣ ਕਾਰਨ ਦੁਕਾਨਦਾਰੀ ਤੇ ਬਹੁਤ ਅਸਰ ਪਿਆ ਹੈ ਤੇ ਬਹੁਤ ਸਾਰੇ ਸੋਨੇ ਦੇ ਛੋਟੇ ਕਾਰੋਬਾਰੀ ਪਿਛਲੇ ਕੁਝ ਸਾਲਾਂ ਵਿੱਚ ਸੋਨੇ ਦਾ ਕੰਮ ਛੱਡ ਕੇ ਕੋਈ ਹੋਰ ਕੰਮ ਸ਼ੁਰੂ ਕਰ ਚੁੱਕੇ ਹਨ ਕਾਰਨ ਇਹ ਹੈ ਕਿ ਰੇਟ ਲਗਾਤਾਰ ਵੱਧ ਰਹੇ ਹਨ ਪਰ ਜਦੋਂ ਗਹਿਣਾਂ ਦਾ ਕੋਈ ਐਡਵਾਂਸ ਦੇ ਜਾਂਦਾ ਹੈ ਤਾਂ ਉਸ ਨੂੰ ਐਡਵਾਂਸ ਵਾਲੇ ਦਿਨ ਦੇ ਰੇਟ ਤੇ ਹੀ ਗਹਿਣੇ ਬਣਾ ਕੇ ਦੇਨੇ ਪੈਂਦੇ ਹਨ ਇਸ ਸਬੰਧੀ ਜਦੋਂ ਸਵਰਨਕਾਰ ਯੂਨੀਅਨ ਦੇ ਪੰਜਾਬ ਮੀਤ ਪ੍ਰਧਾਨ ਅਜੇ ਸੂਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸੋਨੇ ਦਾ ਰੇਟ ਹੁਣ ਸੱਟਾ ਬਾਜ਼ਾਰ ਤੈਅ ਕਰਦਾ ਹੈ ਇਸ ਲਈ ਇਸ ਦੇ ਰੇਟ ਸਥਾਈ ਨਹੀਂ ਰਹਿੰਦੇ ਹਰ ਦਿਨ ਬਦਲਦੇ ਰਹਿੰਦੇ ਹਨ ਜਦੋਂ ਤੱਕ ਇਸ ਦਾ ਕੰਟਰੋਲ ਸਰਕਾਰ ਆਪਣੇ ਹੱਥ ਵਿੱਚ ਨਹੀਂ ਲੈਂਦੀ ਇਸ ਦੀਆਂ ਕੀਮਤਾਂ ਵੀ ਕੰਟਰੋਲ ਵਿੱਚ ਨਹੀਂ ਆ ਸਕਦੀਆਂ ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਹ ਅਮੀ ਇਧਿਆ ਨਹੀਂ ਵੀ ਕਿਸੇ ਦੀ ਵੀ ਨਹੀਂ ਇਹ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਦੀ ਵੀ ਇੰਨੀ ਉਮੀਦ ਹੋਏਗੀ ਵੀ ਰੇਟ ਇੰਨਾ ਜ਼ਿਆਦਾ 85000 ਨੂੰ ਜਿਹੜਾ ਉਹ ਟੱਚ ਕਰ ਜਾਏਗਾ ਇਹ ਤਾਂ ਉਮੀਦ ਹੀ ਨਹੀਂ ਹੈਗੀ ਜੀ ਬਿਲਕੁਲ ਕੀ ਰੱਲਾ ਕੌਣ ਟੈਕ ਕਰਦਾ ਸੋਨੇ ਦਾ ਰੇਟ ਸੋਨੇ ਦਾ ਰੇਟ ਜੀ ਸੱਟੇ ਬਾਜ਼ਾਰ ਵਾਲੇ ਜੀ ਐਸਵੇਂ ਇਹ ਸੱਟੇ ਬਾਜ਼ਾਰ ਵਾਲਿਆਂ ਦੇ ਹੱਥਾਂ 'ਚ ਹੀ ਸਭ ਜੋ ਸੱਟਾ ਬਾਜ਼ਾਰ ਕਰਦੇ ਇਹ ਪਤਾ ਨਹੀਂ ਦਾਤ ਨੂੰ 2000 ਰੁਪਏ ਦਵਾਦੇ 4000 ਰੁਪਏ ਦਵਾਦੇ ਇਹ ਪੰਜਾਂ ਦਿਨਾਂ ਦੇ ਵਿੱਚ 5000 ਰੁਪਏ ਦਵਾਤਾ ਜੀ ਇਹ ਕੋਈ ਸੋਨੇ ਦਾ ਬਿਜ਼ਨਸ ਕਰਨ ਦਾ ਢੰਗ ਥੋੜੀ ਆ ਇਹ ਤਾਂ ਸੱਟੇ ਬਾਜ਼ਾਰ ਦੇ ਹੱਥ ਹੀ ਆ ਜੀ ਸਾਰਾ ਐਂ ਤਾਂ ਕਹਿੰਦੇ ਗਵਰਨਮੈਂਟ ਨੂੰ ਵੀ ਗਵਰਨਮੈਂਟ ਆਪਣੇ ਆਪਣੇ ਹੱਥ ਚ ਲਵੇ ਇਹਨੂੰ ਸੱਟੇ 'ਚੋਂ ਸੱਟੇ 'ਚੋਂ ਕੱਢਿਆ ਜਾਵੇ ਦੁਕਾਨਦਾਰੀ ਤੇ ਕੀ ਫਰਕ ਦੁਕਾਨਦਾਰੀ ਤੇ ਫਰਕ ਇਹ ਨਹੀਂ ਕੋਈ 2 4 10% ਦਾ ਇਹ ਤੇ 99% ਦਾ ਫਰਕ ਆ ਜੀ ਮਾੜਾ ਬੰਦਾ ਜਿਹੜਾ ਸੋਨਾ ਲੈ ਹੀ ਨਹੀਂ ਸਕਦਾ ਜਿਹੜਾ ਮਾੜਾ ਬੰਦਾ ਵਾ ਦੁਕਾਨਦਾਰ ਜਿਹੜਾ ਵਾ ਜਿੰਨਾ ਵੀ ਆ ਉਹ ਸਾਰਾ ਹੁੰਦਾ ਕੀ ਹੈ ਕਿ ਛੋਟਾ ਛੋਟਾ ਗਾਗ ਚੱਲਦਾ ਰਵੇ ਸਾਰੀ ਦਿਹਾੜੀ ਤੇ ਛੋਟਾ ਗਾਗ ਤਾਂ ਖਤਮ ਹੀ ਹੋ ਗਿਆ ਜੀ ਛੋਟਾ ਗਾਗ ਤਾਂ ਹੈ ਹੀ ਨਹੀਂ ਹੁਣ ਮਹਾਰਾਜ ਕਿੰਨੇ ਦਿਨਾਂ ਤੋਂ ਲਗਾਤਾਰ ਧੋਨ ਵਧ ਰਿਹਾ ਇਹ ਵਧ ਤੇ ਰਿਹਾ ਸ਼ੁਰੂ ਤੋਂ ਹੀ ਆ ਜੀ ਕੋਈ ਸਾਲ ਕੋ ਹੋ ਗਿਆ ਇਹਨੂੰ ਜਦੋਂ ਨਾਲ ਛਾਲਾ ਮਾਰ ਰਿਹਾ ਅੱਜ ਤੋਂ 2.5 ਸਾਲ ਪਹਿਲਾਂ ਇਹਦਾ ਰੇਟ ਜਿਹੜਾ ਉਹ 40-45000 ਸੀਗਾ ਅੱਜ 85 ਹਜ਼ਾਰ ਡਬਲ ਹੋ ਗਿਆ ਇਹ 5 ਦਿਨ ਦੇ ਵਿੱਚ 80 ਹਜ਼ਾਰ ਤੋਂ 85 ਹਜ਼ਾਰ ਨੂੰ ਹੱਥ ਲਾਤਾ ਜੀ ਇਹਨੇ 5 ਦਿਨ ਦੇ ਵਿੱਚ ਜਿਹੜਾ ਵਿਆਹ ਕਰਦਾ ਜੀ ਜੇਵਰ ਬਣਾਣਾਂ ਦਾ ਜਿਉ ਅੱਗੇ 10 ਤੋਲੇ ਬਣਾਉਂਦਾ ਸੀਗਾ ਤੇ ਹੁਣ ਮਹਾ ਕੋਈ 2-3 ਤੋਲੇ ਦੇ ਉੱਤੇ ਆ ਗਿਆ ਜੀ ਬਾਕੀ ਦੁਕਾਨਦਾਰ ਨੇ ਦੁਕਾਨਦਾਰ ਤੇ ਅਹੀਂ ਕੀ ਕਹਿ ਲੀਏ ਜੀ ਇਹ ਗਵਰਨਮੈਂਟਾਂ ਦੇ ਪ੍ਰੈਸ਼ਰ ਨੇ ਵੀ ਤੁਸੀਂ ਆ ਕੱਲ ਅਸੀਂ ਵੇਖਿਆ ਮਾਰਕੀਟ ਦੇ ਵਿੱਚ ਵੀ ਜੀਐਸਟੀ ਵਾਲੇ ਤੁਰੇ ਫਿਰਦੇ ਸੀਗੇ ਵਿਚਾਰੇ ਉਹ ਆਪਣੀ ਜਗ੍ਹਾ ਤੇ ਠੀਕ ਜਿਹੀ ਹੈ ਵੀ ਜੀਐਸਟੀ ਨੰਬਰ ਲਵੋ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਤੇ ਇਹ ਦੁਕਾਨਦਾਰਾਂ ਦੀ ਗੱਲਬਾਤ ਸੁਣੀ ਦੀ ਆ ਜਦੋਂ ਕੋਈ ਬੁਲਾਉਂਦਾ ਜੀ ਆਏ ਨੇ ਤੇ ਉਹ ਕਹਿੰਦਾ ਜੀ ਸਾਡੇ ਰੋਟੀ ਖਾਨ ਨੂੰ ਐ ਨਹੀਂ ਖਾਸ ਤੌਰ ਤੇ ਜਿਹੜੇ ਸਨਿਆਰੇ ਨੇ ਤੁਹਾਨੂੰ ਦੱਸਿਆ ਵੀ ਜੇ ਉਹਨੇ 60000 ਚ 70000 ਚ ਸਾਈ ਫੜੀ ਆ ਤੇ ਉਹ 85000 ਚ ਸਾਈ ਦੇਗਾ ਉਹਨੂੰ ਕੀ ਬਚੇਗਾ ਐਕਸਰ ਸੋਨਾ ਤਾਂ ਜਿਹੜੇ ਜਿਹੜੇ ਗਾਗ ਨੇ ਜ਼ਬਾਨ ਕੀਤੀ ਆ ਜਿਹੜੇ ਗਾਗ ਨੇ ਜ਼ਬਾਨ ਹੋਈ ਉਹਨੂੰ ਦੇਣਾ ਪੈਣਾ ਤੇ 14-15000 ਰੁਪਏ ਤੋਲਾ ਜਾਂ 10000 ਰੁਪਏ ਤੋਲਾ ਅਹੀਂ 5000 ਤੋਲਾ ਹੀ ਕਹਿੰਨੇ ਵੀ ਵਿੱਚ ਪੈ ਜੇ ਤੇ ਉਹ ਕਿੱਥੋਂ ਭਰ ਕੇ ਦੇਗਾ ਜਿਹੜਾ ਉਹ ਦੁਕਾਨਦਾਰ ਆ ਰੋਹਿਤ ਜੀ ਫਰਕ ਨਹੀਂ ਪਿਆ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਤਾਂ ਉਹ ਮੇਰੀ ਅੱਗੇ ਵੀ ਗੱਲ ਹੋਈ ਸੀਗੀ ਵੀ ਰੇੜੀਆਂ ਦੇ ਉੱਤੇ ਆ ਗਏ ਨੇ ਰੇੜੀਆਂ ਆਟੋ ਜਿਹੜੇ ਈ ਰਿਕਸ਼ਾ ਨੇ ਉਹ ਕਹਿੰਦੇ ਨੇ ਵੀ ਕਮ ਸੋ ਕਮ ਘਾਟਾ ਤੇ ਨਹੀਂ ਪੇਗਾ ਅਹੀਂ ਘਰ ਨੂੰ ਕੋਈ 5-700 ਰੁਪਿਆ 1000 ਰੁਪਿਆ ਰਾਤ ਨੂੰ ਖੜਾਂਗੇ ਨਾ ਜਿਹੜੇ ਮਾੜੇ ਸੁਨਿਆਰੇ ਨੇ ਮੈਂ ਕਹਿੰਦਾ ਗਵਰਨਮੈਂਟ ਨੂੰ ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜਿਹੜਾ ਦਸਤਕਾਰ ਆ ਜਿਹੜਾ ਹੱਥੀਂ ਸਮਾਨ ਬਣਾਉਣ ਵਾਲਾ ਸੁਨਿਆਰਾ ਉਹ ਆਇਸਾ ਆਇਸਾ ਜਿਹੜਾ ਉਹ ਖਤਮ ਹੋ ਰਿਹਾ ਜੀ ਇਹ ਵੱਡੇ ਕਾਰੋਬਾਰੀ ਜਿਹੜੇ ਨੇ ਉਹਨਾਂ ਦੇ ਹੱਥਾਂ 'ਚ ਕਾਰੋਬਾਰ ਚੱਲ ਰਿਹਾ ਉਹਨਾਂ ਨੇ ਫੈਕਟਰੀਆਂ ਲਾ ਲੀਆਂ ਨੇ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਗਵਰਨਮੈਂਟ ਜਿਹੜੀ ਆ ਜੀ ਉਹ ਇਹਨੂੰ ਸੱਟੇ ਬਾਜ਼ਾਰੀ 'ਚੋਂ ਉਹ ਕੱਢ ਕੇ ਤੇ ਆਪਣੇ ਹੱਥ 'ਚ ਲਵੇ ਸੱਟੇ ਬਾਜ਼ਾਰੀ ਦੇ ਵਿੱਚ ਅੱਜ ਤੱਕ ਜੋ ਵੀ ਚੀਜ਼ ਆਈ ਆ ਜੀ ਉਹ ਸੱਟੇ ਵਾਲਿਆਂ ਖਾਦਾ ਤੁਸੀਂ ਆਮ ਸੁਣਿਆ ਹੋਣਾ ਜਿਹੜਾ ਸਾਡੇ ਬਜ਼ੁਰਗ ਦਾਦੇ ਰਿਆ ਜੁਵਾ ਕبھی ਕਿਸੇ ਕਾ ਨਹੀਂ ਹੁਆ ਇਹ ਸੋਨਾ ਜਿਹੜਾ ਜਿਹੜਾ ਬੰਦਾ ਨਹੀਂ ਵੀ ਸੱਟਾ ਲਾਂਦਾ ਨਾ ਜੀ ਆ ਸਾਡੇ ਸੁਨਿਆਰਿਆਂ ਦੇ ਵਿੱਚ ਇੱਕ ਘਾਵਤ ਬਣ ਗਿਆ ਵੀ ਅਸੀਂ ਸੱਟੇ ਦਾ ਕੰਮ ਨਹੀਂ ਕਰਦੇ ਪਰ ਅਸੀਂ ਸੱਟੇ ਦੇ ਵਿੱਚ ਜੇ ਅਸੀਂ ਗਾਹ ਕੋ ਸਾਈ ਫੜਨੇ ਆ 70000 ਚ ਤੇ 80000 ਹੋ ਜਾਂਦਾ ਜੇ 80000 ਹੋਿੰਦਾ ਜੇ ਗਾਗ ਨੂੰ 80000 ਦੇ ਦੇ ਦਿੰਨੇ ਆ ਤੇ ਜਦੋਂ ਪੈਸੇ ਕੋਲ ਆਂਦੇ ਨੇ ਜਾਂ ਗੱਲਬਾਤ ਆ ਉਹ 85000 ਹੋਿੰਦਾ ਜਦੋਂ ਇਹ 85000 ਚ ਲੈ ਲੈਣੇ ਆ ਤੇ 75000 ਹੋਿੰਦਾ ਮੱਕੀ ਪੰਜ ਪੰਜ 7 7000 ਰੁਪਏ ਤੋਲਿਆਂ ਦਾ ਫਰਕ ਪੈ ਰਿਹਾ ਜੀ ਜਦੋਂ ਇੰਨਾ ਜ਼ਿਆਦਾ ਫਰਕ ਪਏਗਾ ਤੇ ਦੁਕਾਨਦਾਰ ਕੀ ਕਰੇਗਾ ਜੀ ਦੁਕਾਨਦਾਰ ਤਾਂ ਗਿਆ ਹੀ ਗਿਆ ਜੀ ਹਰ ਪਾਸੇ ਗਿਆ ਜੀ